ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਤੁਸੀਂ ਜੁੜੇ ਹੋ ਆਪਣੇ ਚੈਨਲ ਨਾਲ ਕਰਨਦੀਪ ਸਿੰਘ ਨਰਸਰੀ, ਤੇ ਆਪਣੇ ਕੋਲ ਬਹੁਤ ਵਧੀਆ ਕਣ ਹੈ ਜੀ, ਹਾਈਬ੍ਰਿਡ ਕਣ। ਕਿਸੇ ਵੀ ਵੀਰ ਨੂੰ ਜ਼ਰੂਰਤ ਹੋਵੇ, ਸਾਡੇ ਕੋਲੋਂ ਕਣ ਖਰੀਦ ਸਕਦੇ ਹੋ ਜੀ। ਬਹੁਤ ਵਧੀਆ ਕਣ ਹੈ ਜੀ। ਇਸ ਤੋਂ ਇਲਾਵਾ ਸਾਡੇ ਕੋਲ ਸਿੰਜੈਂਟਾ ਗੋਭੀ ਦੀ ਪਨੀਰੀ ਹਾਈਬ੍ਰਿਡ, ਬਹੁਤ ਵਧੀਆ ਪਨੀਰੀ ਹੈ ਜੀ। ਬਹੁਤ ਵਧੀਆ ਪਨੀਰੀ ਹੈ ਜੀ। ਇਸ ਤੋਂ ਇਲਾਵਾ ਸਾਡੇ ਕੋਲ ਸਿੰਜੈਂਟਾ ਕੰਪਨੀ ਦੀ ਮਿਰਚ ਦੀ ਪਨੀਰੀ ਹਾਈਬ੍ਰਿਡ ਵੀ ਹੈਗੀ ਹੈ ਜੀ। ਬਹੁਤ ਵਧੀਆ ਪਨੀਰੀ ਹੈ ਜੀ। ਅੱਗੇ ਆ ਗਈ ਆਪਣੇ ਕੋਲ ਬੰਦ ਗੋਭੀ ਦੀ ਪਨੀਰੀ। ਇਹ ਵੀ ਵੀਰ ਸਿੰਜੈਂਟਾ ਕੰਪਨੀ ਦੀ ਹਾਈਬ੍ਰਿਡ ਪਨੀਰੀ ਹੈ ਜੀ। ਬਹੁਤ ਵਧੀਆ ਬੰਦ ਗੋਭੀ ਹੈ ਜੀ। ਅੱਗੇ ਆਪਣੇ ਕੋਲ ਆ ਗਈ ਵੀਰ ਜੀ ਫੁੱਲ ਗੋਭੀ। ਇਹ ਵੀ ਬਹੁਤ ਵਧੀਆ ਗੋਭੀ ਹੈ ਜੀ, ਹਾਈਬ੍ਰਿਡ। ਕਿਸੇ ਨੂੰ ਵੀ ਜ਼ਰੂਰਤ ਹੋਵੇ, ਉਹ ਆਪਣੇ ਕੋਲੋਂ ਆਣ ਕੇ ਲਿਜਾ ਸਕਦਾ ਹੈ ਜੀ। ਬਹੁਤ ਵਧੀਆ ਜੀ ਗੋਭੀ। ਧੰਨਵਾਦ।